ਸਤਿ ਸ਼੍ਰੀ ਅਕਾਲ, ਰਾਮ ਰਾਮ ਸਾਰੇ ਪੰਜਾਬ ਵਾਸੀਆਂ ਨੂੰ। ਮੈਨੂੰ ਤਕਰੀਬਨ ਤਕਰੀਬਨ ਤੀਹ ਸਾਲ ਹੋ ਗਏ ਬ੍ਰੇਨ ਆਪਰੇਸ਼ਨ, ਹਾਰਟ ਸਟੰਟ, ਪਤਾ ਨਹੀਂ ਕਿਸ ਕਿਸ ਚੀਜ਼ਾਂ ਲਈ ਮੈਂ ਲੋਕਾਂ ਦੇ ਇੰਸ਼ੋਰੈਂਸ ਭਰਵਾਏ ਨੇ। ਤਿੰਨ ਤਿੰਨ ਸਾਲ ਪੈਸੇ ਲੈਣ ਲਈ ਅੱਡੀਆਂ ਘਸ ਜਾਂਦੀਆਂ ਸੀ। ਉਹ ਪਿੱਛੇ ਇਹ ਬੰਦਾ ਸਾਡੇ ਚੋਂ ਹੀ ਗਿਆ, ਸਾਡਾ ਆੜੀ ਹੁੰਦਾ ਸੀ ਕਿਸੇ ਟਾਈਮ। ਸਾਡੀਆਂ ਸਾਨੂੰ ਇਹਨਾਂ ਨੇ ਸਿਖਾਇਆ ਵੀ ਕਿਵੇਂ ਗਰੀਬਾਂ ਦਾ ਇਲਾਜ ਕਰਾਉਣਾ ਹੈ। ਬੰਦੇ ਨੇ ਸਿਰਾ ਲਾਤਾ ਪੰਜਾਬ ਦੇ ਵਿੱਚ। ਆਉਣ ਵਾਲੇ ਸਮੇਂ 'ਚ ਇੰਸ਼ੋਰੈਂਸ ਕਰਾਉਣ ਦੀ ਲੋੜ ਨਹੀਂ ਮਿਡਲ ਕਲਾਸ ਨੂੰ। ਜਿਵੇਂ ਤੁਹਾਨੂੰ ਬਿਜਲੀ ਦਿੱਤੀ ਹੈ ਨਾ, ਦਿੱਤੀ ਹੈ ਨਾ ਬਿਜਲੀ ਸਾਰਿਆਂ ਨੂੰ। ਅੱਜ ਕਈਆਂ ਦੇ ਮਨ 'ਚ ਖੋਟ ਜਿਹੀ ਆਉਂਦੀ ਹੈ ਵੀ ਸਰਕਾਰ ਜੀ ਸਰਕਾਰ, ਯਾਰ ਬਿੱਲ ਤਾਂ ਮੈਂ ਵੀ ਨਹੀਂ ਭਰਿਆ, ਬਿੱਲ ਤੁਸੀਂ ਵੀ ਨਹੀਂ ਭਰਿਆ। ਆਪਦੇ ਦਿਲ ਤੇ ਹੱਥ ਰੱਖ ਕੇ ਦੇਖਿਓ, ਏਸੀ ਚੱਲਦੇ ਹੁੰਦੇ ਸੀ, ਵੀਹ ਵੀਹ ਹਜ਼ਾਰ ਬਿੱਲ ਮੈਂ ਖੁਦ ਭਰ ਕੇ ਆਉਂਦਾ ਰਿਹਾ। ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਇੰਸ਼ੋਰੈਂਸ ਦੀ ਕਿਸ਼ਤ ਭਰਨ ਦੀ ਲੋੜ ਨਹੀਂ। ਮੇਰੀ ਜਾਨ ਲੱਗ ਗਈ। ਮੈਂ ਪਾਰਟੀ 'ਚ ਕੋਈ ਆਪਦੇ ਬੱਚਿਆਂ ਲਈ ਇਹਨਾਂ ਤੋਂ ਕੋਈ ਨੌਕਰੀ ਨਹੀਂ ਮੰਗੀ, ਕਦੇ ਕੋਈ ਆਪਦਾ ਕੰਮ ਨਹੀਂ ਮੰਗਿਆ, ਕੋਈ ਅਹੁਦਾ ਨਹੀਂ ਮੰਗਿਆ। ਮੈਂ ਭਗਵੰਤ ਮਾਨ ਜੀ ਤੋਂ, ਹਰਪਾਲ ਚੀਮਾ ਜੀ ਤੋਂ, ਜੱਸੀ ਸੇਖੋਂ ਜੀ ਤੋਂ ਪੰਜਾਬ ਦੀ ਪਬਲਿਕ ਲਈ ਹੈਲਥ ਹੈਲਥ ਲਈ ਕਿਉਂ ਮੰਗਦਾ ਸੀ? ਕਿਉਂਕਿ ਮੇਰੇ ਹੱਥਾਂ 'ਚ ਮਰੇ ਨੇ ਉਹ ਨੌਜਵਾਨ ਪੈਸੇ ਕਾਰਨ। ਅੱਜ ਵੀ ਭੱਟੀਆਂ ਪਿੰਡ 'ਚ ਸੱਠ ਹਜ਼ਾਰ ਰੁਪਇਆ ਇਕੱਠਾ ਹੋਇਆ, ਡੇਢ ਲੱਖ ਰੁਪਇਆ ਚਾਹੀਦਾ, ਗਰਦਨ 'ਚ ਸਰਵਾਈਕਲ ਪਲੇਟ ਪਾਉਣੀ ਹੈ। ਅੱਜ ਵੀ ਤੱਲਣ ਪਿੰਡ ਦੇ ਮੁੰਡੇ ਦੀ ਵੀਡੀਓ ਦੇਖ ਲਿਓ, ਥੱਲੇ ਚੱਕ ਕੇ ਸਤਾਰਾਂ ਲੱਖ ਰੁਪਇਆ ਲੁੱਟ ਲਿਆ ਕਾਰਪੋਰੇਟ ਹਸਪਤਾਲ ਨੇ। ਮੈਂ ਕਹਿੰਦਾ ਹੁੰਦਾ ਸੀ ਇਹਨਾਂ ਨੂੰ ਨੱਥ ਪਾਓ, ਪਾਈ ਹੈ ਇਸ ਬੰਦੇ ਨੇ। ਮੈਂ ਪਾਰਟੀ 'ਚ ਨਹੀਂ, ਮੈਂ ਕੋਈ ਸਿਆਸਤ 'ਚ ਨਹੀਂ, ਮੈਂ ਇੱਕ ਦਿਨ ਵੀ ਕਦੇ ਸਟੇਜ ਤੇ ਨਹੀਂ ਗਿਆ, ਪਰ ਮੇਰੀ ਗੱਲ ਸੁਣੀ, ਸਾਰਿਆਂ ਨੇ ਸੁਣੀ। ਮੈਂ ਕੋਈ ਮੰਤਰੀ ਨਹੀਂ ਛੱਡਿਆ ਇਹਨਾਂ ਦਾ। ਵੈਸੇ ਤਾਂ ਮੈਨੂੰ ਹੋ ਗਏ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਦੀ ਲੱਗਿਆ ਹੋਇਆ, ਪਰ ਯਾਰ ਪੁਰਾਣੀਆਂ ਸਰਕਾਰਾਂ ਨੇ ਐਡੇ ਐਡੇ ਮੋਟੇ ਖਰੜੇ, ਮੈਂ ਸੈਕਟਰੀਏਟ ਚ ਅਫਸਰਾਂ ਕੋਲ ਦੇਖ ਕੇ ਆਇਆ, ਫਾਈਲਾਂ ਦੇ ਬਣੇ ਹੋਏ ਕਾਨੂੰਨ ਪੜ੍ਹਾਏ ਨੇ ਉਹਨਾਂ ਨੇ ਮੈਨੂੰ। ਕਹਿੰਦੇ ਵੀ ਅਸੀਂ ਲਿਮਟ ਨਹੀਂ ਤੋੜ ਸਕਦੇ।
ਨਿਰਾਸ਼ਾ ਪੈ ਗਈ ਸੀ ਮੇਰੇ ਪੱਲੇ। ਮੈਂ ਕਿਹਾ ਸਾਲ ਡੇਢ ਰਹਿ ਗਿਆ, ਕਿਉਂਕਿ ਆਹ ਢਾਈ ਸਾਲਾਂ 'ਚ ਮੈਂ ਹਜ਼ਾਰਾਂ ਵਾਰ ਸੈਕਟਰੀਏਟ ਜਾ ਕੇ ਆਇਆ। ਪਾਵਰ ਹੈਗੀ ਸੀਗੀ, ਕਹਾ ਸਕਦਾ ਸੀ ਚਾਹੇ ਮਾਨ ਸਾਹਿਬ ਤੋਂ, ਚਾਹੇ ਵਿੱਤ ਮੰਤਰੀ ਜੀ ਹਰਪਾਲ ਚੀਮਾ ਜੀ ਤੋਂ, ਜੱਸੀ ਸੇਖੋਂ ਜੀ ਤੋਂ, ਪਰ ਕਾਨੂੰਨ ਇੰਨੇ ਸਖਤ ਸੀ, ਉਹ ਟੁੱਟ ਨਹੀਂ ਸੀ ਸਕਦੀ। ਇਹਨਾਂ ਨੇ ਮੁੱਦਾ ਹੀ ਖਤਮ ਕਰਤਾ। ਇੰਨੀ ਧੱਕੜ ਕੌਮ ਜਿਹੜੀ ਸਾਡੇ ਚੋਂ ਉੱਠ ਕੇ ਗਈ ਹੈ, ਇਹ ਲੀਡਰ ਨਹੀਂ ਹੈਗੇ। ਲੀਡਰ ਹੁੰਦੇ ਇਹ ਤਾਂ ਆਹ ਦਸ ਲੱਖ ਰੁਪਈਏ ਦਾ ਐਲਾਨ ਨਾ ਹੁੰਦਾ। ਇਹ ਕ੍ਰਾਂਤੀਕਾਰੀ ਚੀਜ਼ ਮਿਲਣੀ ਹੈ ਸਾਨੂੰ ਪੰਜਾਬੀਆਂ ਨੂੰ। ਸਿਹਤ ਦੇ ਮੁੱਦੇ ਤੇ ਪੰਜਾਬ 'ਚ ਗਰੀਬੀ ਹੈ, ਸਿਹਤ ਦੇ ਮੁੱਦੇ ਤੇ ਇੰਨੀਆਂ ਇੰਨੀਆਂ ਦਵਾਈਆਂ ਨੇ। ਉਹ ਯਾਰ, ਤੁਸੀਂ ਦੇਖਦੇ ਨਹੀਂ ਤੁਹਾਡੇ ਪਿੰਡ 'ਚ ਤੁਹਾਡੇ ਰਿਸ਼ਤੇਦਾਰ ਕਿਵੇਂ ਗਰੀਬ ਹੋ ਜਾਂਦੇ ਨੇ ਜਦ ਉਹਨਾਂ ਤੋਂ ਪੰਜ ਲੱਖ, ਸੱਤ ਲੱਖ, ਦਸ ਲੱਖ ਰੁਪਈਆ ਹਸਪਤਾਲ ਲੈਂਦਾ ਵੈਂਟੀਲੇਟਰ ਤੇ ਪਾ ਕੇ, ਜਿਹਦੇ ਲਈ ਮੈਂ ਸਾਲਾਂ ਦਾ ਪਿੱਟਦਾ ਕਾਰਪੋਰੇਟ ਦੇ ਵਿਰੁੱਧ, ਉਹਨੂੰ ਨੱਥ ਇਹਨਾਂ ਨੇ ਪਾਈ ਹੈ, ਭਗਵੰਤ ਮਾਨ ਉਹਨਾਂ ਨੇ। ਚਾਹੇ ਤੁਸੀਂ ਕਿਸੇ ਪਾਰਟੀ ਦੇ ਹੋ, ਚਾਹੇ ਮੈਂ ਕਿਸੇ ਪਾਰਟੀ ਦਾ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਤਾਂ ਭਗਵੰਤ ਮਾਨ ਜੀ ਵੀ ਸਾਡੇ ਨਾਲੇ ਕਿਸੇ ਗਰੀਬ ਦੇ ਇਲਾਜ ਕਰਨ ਲਈ ਪੈਸੇ ਇਕੱਠੇ ਕਰਾਉਂਦੇ ਹੁੰਦੇ ਸੀ। ਕਿੰਨਿਆਂ ਗਰੀਬਾਂ ਦਾ ਇਹਨਾਂ ਨੇ ਇਲਾਜ ਉਦੋਂ ਕਰਾਇਆ ਜਦੋਂ ਐਮਪੀ ਹੁੰਦੇ ਸੀ। ਸਾਨੂੰ ਕਹਿਣਾ ਵੀ ਆਹ ਇਹਦਾ ਇਲਾਜ ਪੀਜੀਆਈ 'ਚ ਮੈਂ ਪੰਜ ਸੌ ਮਰੀਜ਼ ਦਾ ਇਲਾਜ ਕਰਾਇਆ ਹੋਊ ਜਿਹੜਾ ਭਗਵੰਤ ਮਾਨ ਜੀ ਨੇ ਸਾਡੇ ਕੋਲੇ ਭੇਜਿਆ। ਇਹਨਾਂ ਨੂੰ ਪਤਾ ਸੀ ਦੁੱਖ ਦਾ ਵੀ ਇਹ ਦੁੱਖ ਬਹੁਤ ਵੱਡਾ ਪੰਜਾਬੀਆਂ ਦਾ। ਇੰਸ਼ੋਰੈਂਸ ਕਰਾਉਣ ਦੀ ਲੋੜ ਨਹੀਂ ਇਦੋਂ ਬਾਅਦ ਚ। ਇੰਸ਼ੋਰੈਂਸ ਕੰਪਨੀਆਂ ਦੀ ਲੁੱਟ ਜਿਹੜੀ ਤਿੰਨ ਤਿੰਨ ਸਾਲ ਦਸ ਦਸ ਹਜ਼ਾਰ ਰੁਪਈਆ ਭਰ ਕੇ ਆਪਾਂ ਇੰਸ਼ੋਰ ਕਰਾਉਂਦੇ ਸੀ, ਤਿੰਨ ਸਾਲ ਦਸ ਹਜ਼ਾਰ ਭਰ ਲਿਆ, ਇੰਸ਼ੋਰੈਂਸ ਮਿਲਣਾ ਪੰਜ ਲੱਖ ਦਾ, ਵੀਹ ਹਜ਼ਾਰ ਭਰ ਲਿਆ ਸਾਲ ਦਾ, ਇੰਸ਼ੋਰੈਂਸ ਮਿਲਣਾ ਦਸ ਲੱਖ ਦਾ। ਇੱਥੇ ਦਸ ਲੱਖ ਦਾ ਇੰਸ਼ੋਰੈਂਸ ਐਲਾਨ ਹੋ ਗਿਆ, ਵਿੱਤ ਮੰਤਰੀ ਨੇ ਐਲਾਨ ਕਰਤਾ। ਕਈ ਕਹਿੰਦੇ ਨੇ ਫੰਡ ਕਿੱਥੋਂ ਆਊ? ਪੰਜਾਬ ਸਰਕਾਰ ਹੈ, ਇਹ ਗੌਰਮੈਂਟ ਹੈ, ਜਦ ਗੌਰ ਕਰਨ ਤੇ ਆਵੇ ਨਾ ਤਾਂ ਮਿੰਟ ਮਿੰਟ ਦੀ ਗੌਰ ਕਰਦੀ ਹੈ। ਮੈਂ ਕੋਈ ਬੁਲਾਰਾ ਨਹੀਂ ਪੰਜਾਬ ਸਰਕਾਰ ਦਾ, ਮੈਂ ਕਿਸੇ ਵੀ ਸਿਆਸੀ ਪਾਰਟੀ ਦਾ ਕੋਈ ਹਾਮੀ ਨਹੀਂ ਹੈਗਾ, ਕਿਉਂਕਿ ਤੁਸੀਂ ਮੈਨੂੰ ਦੇਖਦੇ ਹੋ, ਮੈਂ ਤੀਹ ਸਾਲ ਦਾ ਸਿਰਫ ਬ੍ਰੇਨ ਆਪਰੇਸ਼ਨਾਂ ਤੇ ਲੱਗਿਆ ਹੋਇਆ, ਹਾਰਟ ਸਟੰਟਾਂ ਤੇ। ਮੈਂ ਦੋ ਸੌ ਕਰੋੜ ਰੁਪਏ ਦੀ ਸੱਟ ਕਾਰਪੋਰੇਟ ਨੂੰ ਮਾਰਦਾ ਰਿਹਾ। ਮੈਨੂੰ ਸਾਰੇ ਲੀਡਰ ਜਾਣਦੇ ਨੇ, ਕਿਉਂਕਿ ਮੈਂ ਲੀਡਰਾਂ ਦੇ ਕਹੇ ਵੀ ਬਥੇਰੇ ਲੋਕਾਂ ਦੇ ਕੰਮ ਕਰਾਏ ਨੇ। ਪਰ ਆਹ ਜਿਹੜੀ ਸਰਕਾਰ ਨੇ ਹੁਣ ਕੰਮ ਕਰਤਾ, ਸ਼ਾਇਦ ਮੈਨੂੰ ਆਉਣ ਵਾਲੇ ਸਮੇਂ 'ਚ ਕਿਸੇ ਲਈ ਚੰਡੀਗੜ੍ਹ ਨਹੀਂ ਭੱਜਣਾ ਪੈਣਾ। ਤੁਹਾਡੇ ਕੋਲੇ ਦਸ ਲੱਖ ਰੁਪਈਆ, ਤੁਸੀਂ ਵੋਟਰ ਹੋ ਪੰਜਾਬ ਦੇ। ਇਹਦਾ ਕੋਈ ਕਾਰਡ ਨਹੀਂ ਹੈਗਾ। ਇਹਦਾ ਖਰੜਾ ਮੈਂ ਆਪ ਦੇਖਿਆ ਜਿਹੜਾ ਤਿਆਰ ਹੋ ਰਿਹਾ। ਕੋਈ ਕਾਰਡ ਨਹੀਂ, ਕੋਈ ਨੀਲਾ ਨਹੀਂ, ਕੋਈ ਪੀਲਾ ਨਹੀਂ, ਕੋਈ ਆਯੁਸ਼ਮਾਨ ਨਹੀਂ। ਤੁਸੀਂ ਪੰਜਾਬ ਦੇ ਵਸਨੀਕ ਹੋ, ਤੁਹਾਡੇ ਕੋਲੇ ਸਬੂਤ ਹੈ। ਤੁਸੀਂ ਵੋਟਰ ਕਾਰਡ ਲੈ ਜਾਓ, ਤੁਸੀਂ ਆਧਾਰ ਕਾਰਡ ਲੈ ਜਾਓ, ਪੰਜਾਬ ਦੇ ਵਾਸੀ ਹੋਣੇ ਚਾਹੀਦੇ ਹੋ। ਹਸਪਤਾਲ ਉਹ ਪਵਾ ਰਹੇ ਹਾਂ ਅਸੀਂ ਜਿਹੜੇ ਹਸਪਤਾਲਾਂ 'ਚ ਅੱਜ ਕੱਲ੍ਹ ਤੁਸੀਂ ਲੁੱਟ ਕਰਾਉਂਦੇ ਹੋ। ਉਹ ਲੁੱਟ ਕਿਵੇਂ ਬੰਦ ਹੋਊ? ਕਿਉਂਕਿ ਨਾਲੋਂ ਨਾਲ ਇੱਕ ਰੈਗੂਲੇਟਰੀ ਕਮਿਸ਼ਨ ਬਣ ਰਿਹਾ ਹੈ ਜਿਹੜਾ ਇਹਨਾਂ ਤੇ ਨਜ਼ਰ ਰੱਖੂ ਹਸਪਤਾਲਾਂ ਤੇ, ਵੀ ਦਸ ਲੱਖ ਦੇਤਾ ਘੁੱਦਾ ਸਿੰਘ ਨੂੰ, ਅੰਮ੍ਰਿਤਪਾਲ ਨੂੰ। ਇਹ ਦਸ ਲੱਖ ਹੁਣ ਘੁੱਦਾ ਸਿੰਘ ਨੇ ਪਿੰਡ ਦੇ ਬੰਦੇ ਤੇ ਜਿਹੜਾ ਲਾਇਆ, ਇਹ ਕਿਵੇਂ ਲੱਗਿਆ? ਇਹਦੀ ਕੱਲੀ ਕੱਲੀ ਫਾਈਲ ਜਮ੍ਹਾਂ ਹੋਊ। ਹੁਣ ਵੀ ਆਯੁਸ਼ਮਾਨ ਤੇ ਇੰਪਰੂਵ ਲੈਂਦੇ ਆ, ਦਿੱਲੀ ਜਾਂਦੀਆਂ ਨੇ ਪਹਿਲਾਂ। ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ 'ਚ ਦੋ ਅਕਤੂਬਰ ਤੱਕ ਰੋਕੋ, ਉਸ ਤੋਂ ਬਾਅਦ 'ਚ ਵਿਰੋਧੀ ਵਿਰੋਧ ਕਰ ਲੈਣ ਜਿੰਨਾ ਮਰਜ਼ੀ, ਪਰ ਜਿਹੜਾ ਇਹ ਜਿੰਦਾ ਲੱਗ ਗਿਆ ਨਾ, ਇਹ ਕ੍ਰਾਂਤੀਕਾਰੀ ਜਿੰਦਾ ਲੱਗ ਗਿਆ ਇੱਕ। ਮੈਂ ਕਦੇ ਵੀ ਕਿਸੇ ਜ਼ਿੰਦਗੀ 'ਚ ਪਾਰਟੀ ਦਾ ਨਾਂ ਨਹੀਂ ਲਿਆ। ਮੈਨੂੰ ਪਹਿਲੀ ਵਾਰੀ ਇਹਨਾਂ ਨੇ ਚੀਜ਼ ਇਹੀ ਜਿਹੀ ਦੇਤੀ, ਮੈਨੂੰ ਉਹ ਮਗਰ ਮੇਰੇ ਲਾਉਣਾ ਪਿਆ ਹੈਗਾ। ਮੇਰਾ ਦੋਸਤ ਵੀ ਰਿਹਾ ਏ, ਮੈਂ ਅੱਜ ਤੱਕ ਮਿਲਣ ਨਹੀਂ ਗਿਆ। ਓ ਐਸ ਡੀ ਸਾਹਿਬ ਘਰਾਚੋਂ ਵਾਲੇ, ਜੱਸੀ ਸੇਖੋਂ ਜੀ, ਜਿੰਨੇ ਵੀ ਜਾਣਦੇ ਨੇ, ਵਿੱਤ ਮੰਤਰਾਲੇ ਤੋਂ ਲਾ ਲਓ, ਜਿੰਨੇ ਅਫਸਰ ਜਾਣਦੇ ਨੇ, ਮੇਰੀ ਮੰਗ ਇੱਕੋ ਸੀ ਵੀ ਆਯੁਸ਼ਮਾਨ ਦੀ ਲਿਮਟ ਹਟਾ ਦਿਓ। ਲਿਮਟ ਹਟਾਉਣ ਦੀ ਥਾਂ ਉਹਦੇ ਤੇ ਤਾਂ ਅਜੇ ਪੰਜ ਲੱਖ ਹੀ ਮਿਲਣਾ ਸੀ, ਉਹ ਵੀ ਕਾਰਡ ਤੇ। ਹਰੇਕ ਪੰਜਾਬੀ ਨੂੰ ਦਸ ਲੱਖ ਦਾ ਇਲਾਜ, ਔਰ ਡੰਡਾ ਵੀ ਹੱਥ 'ਚ ਹੈ। ਜਿਹੜਾ ਨਹੀਂ ਕਰੂ ਨਾ ਡਾਂਗ, ਐਤਕੀ ਲਾਇਸੈਂਸ ਕੈਂਸਲ ਹੋਣ ਦੀ ਫਿਰਨੀ ਹੈ। ਇੰਸ਼ੋਰੈਂਸ ਕੰਪਨੀਆਂ ਦਾ ਇੰਸ਼ੋਰ ਕਰਾਉਣੋਂ ਹਟ ਜਾਣਗੇ ਲੋਕ ਜਿਹੜਾ ਮਿਡਲ ਕਲਾਸ ਭਰਦੇ ਨੇ। ਕਿਹਨੂੰ ਲੋੜ ਨਹੀਂ ਇਹ ਚੀਜ਼ ਦੀ? ਸਾਰਿਆਂ ਨੂੰ ਲੋੜ ਹੈ ਯਾਰ, ਹਰੇਕ ਘਰ ਨੂੰ ਲੋੜ ਹੈ। ਕਿਉਂ? ਕਿਉਂਕਿ ਤੁਸੀਂ ਆਪਦੇ ਆਂਢ ਗੁਆਂਢ ਚ ਲਾ ਲਓ, ਕਿਸੇ ਦਾ ਦੋ ਲੱਖ ਲੱਗ ਗਿਆ, ਕਿਸੇ ਦਾ ਤਿੰਨ ਲੱਗ ਗਿਆ। ਲੁਧਿਆਣਾ, ਪਟਿਆਲਾ, ਜਲੰਧਰ, ਅੰਮ੍ਰਿਤਸਰ, ਯਾਰ ਰੁਲਦੀ ਫਿਰਦੀ ਆ ਦੁਨੀਆ। ਤੁਹਾਨੂੰ ਖੁਸ਼ ਹੋਣਾ ਚਾਹੀਦਾ ਯਾਰ ਮੇਰੇ ਨਾਲ। ਦੇਖੋ ਭਰਾਵੋ, ਮੈਂ ਤਾਂ ਖੁਸ਼ ਆ ਕਿਉਂਕਿ ਮੈਂ ਪੰਦਰਾਂ ਹਜ਼ਾਰ ਬ੍ਰੇਨ ਆਪਰੇਸ਼ਨ ਕਰਾਇਆ ਪੀਜੀਆਈ ਚੋਂ, ਵੀਹ ਹਜ਼ਾਰ ਦੇ ਕਰੀਬ ਸਟੰਟ ਪਵਾਏ ਹੋਣਗੇ ਨਾ ਤੀਹ ਸਾਲਾਂ 'ਚ, ਪੰਜ ਹਜ਼ਾਰ ਦੇ ਕਰੀਬ ਗੋਡੇ ਬਦਲੀ ਕਰਾਤੇ ਹੋਣਗੇ, ਅਠਾਰਾਂ ਵੀਹ ਹਜ਼ਾਰ ਪੇਸਮੇਕਰ ਪੰਜਾਬੀਆਂ ਦੇ ਪਵਾਏ ਆ। ਸੱਤਰ ਹਜ਼ਾਰ ਦਾ ਇੱਕ ਤਾਰ ਵਾਲਾ ਪੈਂਦਾ।
ਸਵਾ ਲੱਖ ਦਾ ਦੋ ਤਾਰਾਂ ਵਾਲਾ ਪੈਂਦਾ, ਜਿਹਦਾ ਬਾਹਰ ਪੰਜ ਲੱਖ ਲੈਂਦੇ ਨੇ। ਹੁਣ ਸਰਕਾਰੀ ਤੌਰ ਤੇ ਹੀ ਪਊਗਾ ਉਹ। ਜਿਹਦੇ ਕੋਲੇ ਪੈਸੇ ਨਹੀਂ ਸੀ ਨਾ ਹੁੰਦੇ, ਉਹ ਮਰ ਜਾਂਦਾ ਸੀ ਘਰੇ। ਕਿਉਂ? ਕਿਉਂਕਿ ਉਹਦੇ ਕੋਲੇ ਆਯੁਸ਼ਮਾਨ ਕਾਰਡ ਨਹੀਂ ਸੀ ਹੁੰਦਾ। ਇਹਨਾਂ ਨੇ ਕਾਰਡ ਦਾ ਮੁੱਦਾ ਹੀ ਚੱਕਤਾ, ਸਿੱਧਾ ਹੀ ਚੱਲਣ ਦਿਓ, ਡਾਇਰੈਕਟ ਪੈਸੇ। ਜਿਹੜਾ ਹਸਪਤਾਲ ਨਹੀਂ ਕੰਮ ਕਰੂ, ਸੱਤ ਸੌ ਬੰਦੇ ਦੀ ਟੀਮ ਹੈ ਅਫਸਰਾਂ ਦੀ, ਜਿਹਨੇ ਆਉਣ ਵਾਲੇ ਦੋ ਅਕਤੂਬਰ ਤੋਂ ਬਾਅਦ ਚ ਇਹੀ ਦੇਖਣਾ ਹੈ ਵੀ ਕਿਹੜਾ ਹਸਪਤਾਲ ਠੱਗੀ ਲਾਉਂਦਾ ਹੈ, ਕਿਹੜਾ ਹਸਪਤਾਲ ਮਰੀਜ਼ ਨੂੰ ਜਵਾਬ ਦਿੰਦਾ ਹੈ। ਤੁਸੀਂ ਮੈਨੂੰ ਕਮੈਂਟ ਕਰ ਲਿਓ ਦੋ ਅਕਤੂਬਰ ਤੋਂ ਬਾਅਦ, ਤੁਹਾਨੂੰ ਪਤਾ ਲੱਗ ਜੂ। ਇਹ ਕ੍ਰਾਂਤੀਕਾਰੀ ਮੁੱਦਾ ਹੱਲ ਹੋ ਗਿਆ ਪੰਜਾਬ ਦਾ, ਜਿਹਨੂੰ ਪੰਜਾਬ ਆਉਣ ਵਾਲੀਆਂ ਸਦੀਆਂ ਤੱਕ ਯਾਦ ਰੱਖੂ, ਸਦੀਆਂ ਤੱਕ। ਸਤੀਸ਼ ਕਦੇ।